ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Japji Sahib ਜੀ ਦੀ ਚੱਲ ਰਹੀ ਲੜੀਵਾਰ ਵਿਆਖਿਆ ਅਤੇ ਵਿਚਾਰ ਦੀ ਇਸ ਵੀਡੀਓ ਸੀਰੀਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਆਓ ਅੱਜ Japji Sahib ਜੀ ਦੀ ਤੇਤੀਵੀਂ ਪੌੜੀ ਦੀ ਸਰਲ ਵਿਆਖਿਆ ਸਾਂਝੀ ਕਰੀਏ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਪੌੜੀ ਦਾ ਮੂਲ ਪਾਠ ਸਾਂਝਾ ਕਰੀਏ ਜੀ। ਵਾਹਿਗੁਰੂ ਸਾਹਿਬ ਜੀਓ। ਆਖਣ ਜ਼ੋਰ ਚੁੱਪੈ ਨਹਿ ਜ਼ੋਰ, ਜ਼ੋਰ ਨ ਮੰਗਣ ਦੇਣ ਨ ਜ਼ੋਰ, ਜ਼ੋਰ ਨ ਜੀਵਣ ਮਰਨ ਨ ਜ਼ੋਰ, ਜ਼ੋਰ ਨ ਰਾਜ ਮਾਲ ਮਨ ਸ਼ੋਰ, ਜ਼ੋਰ ਨ ਸੁਰਤੀ ਗਿਆਨ ਵਿਚਾਰ, ਜ਼ੋਰ ਨ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜ਼ੋਰ ਕਰ ਵੇਖੈ ਸੋਇ, ਨਾਨਕ ਉਤਮ ਨੀਚ ਨਾ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਤੇਤੀਵੀਂ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਇੱਕ ਮਨੁੱਖ ਦੀ ਤਾਕਤ ਦਾ ਬਿਆਨ ਕਰ ਰਹੇ ਨੇ ਕਿ ਉਹਦੇ ਅੰਦਰ ਕਿਤਨੀ ਕੁ ਤਾਕਤ ਹੈ, ਉਹਦੀ ਹਸਤੀ ਕਿੰਨੀ ਹੈ, ਉਹਦੇ ਹੱਥ ਵਸ ਕੀ ਚੀਜ਼ ਹੈ। ਇਸ ਚੀਜ਼ਾਂ ਦਾ ਜ਼ਿਕਰ ਇਸ ਪੌੜੀ ਦੇ ਵਿੱਚ ਗੁਰੂ ਸਾਹਿਬ ਜੀ ਕਰ ਰਹੇ ਨੇ। ਪਹਿਲੀ ਤੁਕ ਦੇ ਵਿੱਚ ਗੁਰੂ ਸਾਹਿਬ ਜੀ ਕਹਿ ਰਹੇ ਨੇ, ਆਖਣ ਜ਼ੋਰ ਚੁੱਪੈ ਨਹਿ ਜ਼ੋਰ। ਕਹਿੰਦੇ ਨੇ ਕਿ ਜੇਕਰ ਕੋਈ ਕੋਸ਼ਿਸ਼ ਕਰੇ ਕਿ ਕੋਈ ਇਹ ਸੋਚੇ ਕਿ ਜੋ ਮੈਂ ਬੋਲ ਰਿਹਾ ਹਾਂ ਇਹ ਬੋਲਣ ਦੇ ਵਿੱਚ ਮੇਰਾ ਜ਼ੋਰ ਹੈ, ਭਾਵ ਮੇਰੀ ਤਾਕਤ ਹੈ ਕਿ ਮੈਂ ਚਾਹਾਂ ਜਦੋਂ ਉਦੋਂ ਮੈਂ ਬੋਲ ਸਕਦਾ, ਜਦੋਂ ਮੈਂ ਚਾਹਾਂ ਮੈਂ ਚੁੱਪ ਕਰ ਸਕਦਾ, ਕਿ ਇਹ ਬੋਲਣਾ ਜਾਂ ਚੁੱਪ ਰਹਿਣਾ ਮੇਰੀ ਤਾਕਤ ਦਾ ਹਿੱਸਾ ਹੈ। ਤਾਂ ਗੁਰੂ ਨਾਨਕ ਸਾਹਿਬ ਜੀ ਸਮਝਾਉਂਦਿਆਂ ਕਹਿ ਰਹੇ ਨੇ, ਕਹਿੰਦੇ ਨੇ ਕਿ ਇਹ ਭੁਲੇਖਾ ਹੈ, ਨਾ ਤਾਂ ਸਾਡੇ ਬੋਲਣ ਦੇ ਵਿੱਚ ਸਾਡੀ ਕੋਈ ਤਾਕਤ ਹੈ ਤੇ ਨਾ ਹੀ ਚੁੱਪ ਰਹਿਣ ਦੇ ਵਿੱਚ ਕੋਈ ਸਾਡੀ ਤਾਕਤ ਹੈ। ਭਾਵ ਕਿ ਨਾ ਅਸੀਂ ਆਪਣੀ ਮਰਜ਼ੀ ਨਾਲ ਬੋਲ ਸਕਦੇ ਹਾਂ ਤੇ ਨਾ ਅਸੀਂ ਆਪਣੀ ਮਰਜ਼ੀ ਦੇ ਨਾਲ ਚੁੱਪ ਰਹਿ ਸਕਦੇ ਹਾਂ। ਸਾਨੂੰ ਬੁਲਾਉਣ ਵਾਲੀ ਤਾਕਤ ਵੀ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਹੈ ਤੇ ਸਾਨੂੰ ਚੁੱਪ ਰੱਖਣ ਵਾਲੀ ਤਾਕਤ ਵੀ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਹੈ। ਸਾਡਾ ਜ਼ੋਰ ਨਹੀਂ ਕਿ ਅਸੀਂ ਕੁਝ ਆਖ ਸਕੀਏ ਤੇ ਸਾਡੀ ਤਾਕਤ ਨਹੀਂ ਅਸੀਂ ਚੁੱਪ ਰਹਿ ਸਕੀਏ। ਆਖਣ ਜ਼ੋਰ ਚੁੱਪੈ ਨਹਿ ਜ਼ੋਰ, ਨਾ ਆਖਣ ਦੇ ਵਿੱਚ ਜ਼ੋਰ ਹੈ ਤੇ ਨਾ ਚੁੱਪ ਰਹਿਣ ਦੇ ਵਿੱਚ ਜ਼ੋਰ ਹੈ। ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਕਿ ਅਸੀਂ ਸੋਚੀਏ ਕਿ ਮੇਰੀ ਸਮਰੱਥਾ ਹੈ, ਮੇਰੀ ਤਾਕਤ ਹੈ ਕਿ ਮੈਂ ਜਦੋਂ ਚਾਹਾਂ ਤਾਂ ਕੁਝ ਮੰਗ ਸਕਦਾ ਹਾਂ। ਭਾਵ ਕਿਸੇ ਕੋਲ ਕੋਈ ਚੀਜ਼ ਮੰਗਣੀ ਹੋਵੇ ਤਾਂ ਮੇਰੀ ਸਮਰੱਥਾ ਹੈ, ਮੈਂ ਬੋਲਾਂਗਾ ਤੇ ਮੇਰੇ ਬੋਲਣ ਤੇ ਕੋਈ ਚੀਜ਼ ਮੈਨੂੰ ਮਿਲ ਜਾਏਗੀ, ਜਾਂ ਜਦੋਂ ਮੇਰਾ ਮਨ ਕਰੇ ਤੇ ਮੈਂ ਕੋਈ ਚੀਜ਼ ਕਿਸੇ ਨੂੰ ਦਾਨ ਕਰ ਦੇਵਾਂ।
ਇਹਨਾਂ ਦੋਹਾਂ ਕਰਮਾਂ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ ਨੇ ਕਿ ਇਹਦੇ ਵਿੱਚ ਵੀ ਹਸਤੀ ਸਾਡੀ ਨਹੀਂ ਹੈ, ਸਾਡਾ ਕੋਈ ਜ਼ੋਰ ਨਹੀਂ, ਸਾਡੀ ਤਾਕਤ ਨਹੀਂ। ਨਾ ਅਸੀਂ ਆਪਣੀ ਮਰਜ਼ੀ ਨਾਲ ਮੰਗ ਸਕਦੇ ਹਾਂ ਤੇ ਨਾ ਅਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਦਾਨ ਦੇ ਸਕਦੇ ਹਾਂ। ਜ਼ੋਰ ਨਾ ਮੰਗਣ, ਮੰਗਣ 'ਚ ਕੋਈ ਜ਼ੋਰ ਨਹੀਂ, ਦੇਣ ਨਾ ਜ਼ੋਰ, ਕੋਈ ਚੀਜ਼ ਨੂੰ ਦਾਨ ਕਰਨ ਦੇ ਵਿੱਚ ਉਹਦੇ 'ਚ ਵੀ ਸਾਡਾ ਜ਼ੋਰ ਨਹੀਂ ਹੈ। ਹੁਣ ਸਭ ਤੋਂ ਪਹਿਲਾਂ ਆ ਗਿਆ ਆਖਣ ਜ਼ੋਰ, ਫਿਰ ਚੁੱਪੈ ਨਾ ਜ਼ੋਰ, ਫਿਰ ਹੁਣ ਮੰਗਣ ਤੇ ਦੇਣ, ਯਾਨੀ ਕਿ ਆਖਣ, ਬੋਲਣ, ਮੰਗਣ ਤੇ ਦੇਣ ਦੀ ਗੱਲ ਹੋਈ। ਇਸ ਤੋਂ ਅੱਗੇ ਗੁਰੂ ਸਾਹਿਬ ਜੀ ਕੀ ਕਹਿ ਰਹੇ ਨੇ? ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਤੇ ਅਸੀਂ ਜੇਕਰ ਇਹ ਸੋਚੀਏ ਕਿ ਜੀਵਨ ਅਤੇ ਮਰਨ ਦੇ ਵਿੱਚ ਸਾਡੀ ਤਾਕਤ ਚੱਲ ਰਹੀ ਹੈ, ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਜੀ ਰਹੇ ਹਾਂ ਤੇ ਜਦੋਂ ਚਾਹੀਏ ਆਪਣੀ ਮਰਜ਼ੀ ਨਾਲ ਮਰ ਸਕਦੇ ਹਾਂ, ਇਹ ਦੋਵੇਂ ਹਾਲਾਤ ਵੀ ਸਾਡੇ ਹੱਥ ਵੱਸ ਨਹੀਂ ਹਨ। ਜਿਤਨੇ ਸਾਡੇ ਸਾਹ ਲਿਖੇ ਨੇ ਅਸੀਂ ਉਤਨੇ ਜਿਉਣੇ ਹਨ ਤੇ ਜਦੋਂ ਸਾਡੀ ਮੌਤ ਆਈ ਅਸੀਂ ਮਰ ਕੇ ਚਲੇ ਜਾਣਾ ਹੈ। ਜਿਉਂਦੇ ਰਹਿਣ ਦੇ ਵਿੱਚ ਵੀ ਸਾਡੀ ਕੋਈ ਹਸਤੀ ਨਹੀਂ, ਤਾਕਤ ਨਹੀਂ, ਸਾਡੀ ਸਮਰੱਥਾ ਨਹੀਂ, ਸਾਡੀ ਪਹੁੰਚ ਨਹੀਂ, ਤੇ ਨਾ ਮਰਨ ਦੇ ਵਿੱਚ ਸਾਡੀ ਕੋਈ ਤਾਕਤ, ਸਮਰੱਥਾ, ਪਹੁੰਚ ਹੈ। ਨਾ ਮਰਨਾ ਸਾਡੇ ਹੱਥ ਵਿੱਚ ਹੈ ਤੇ ਨਾ ਜਿਊਣਾ ਸਾਡੇ ਹੱਥ ਵਿੱਚ ਹੈ। ਦੋਨੇ ਚੀਜ਼ਾਂ ਹੀ ਉਸ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਜੀ ਦੇ ਹੱਥ 'ਚ ਹੈ। ਜੋਰ ਨਾ ਜੀਵਨ ਮਰਨ ਨਾ ਜ਼ੋਰ, ਜੀਵਨ 'ਚ ਵੀ ਨਹੀਂ ਜ਼ੋਰ ਤੇ ਮਰਨ ਦੇ ਵਿੱਚ ਵੀ ਨਹੀਂ ਜ਼ੋਰ। ਜ਼ੋਰ ਨਾ ਰਾਜ ਮਾਲ ਮਨ ਸ਼ੋਰ। ਦੁਨੀਆ ਵਿੱਚ ਰਹਿੰਦਿਆਂ ਸਾਨੂੰ ਜੇ ਕੋਈ ਰਾਜ ਭਾਗ ਮਿਲਿਆ, ਪੈਸਾ ਮਿਲਿਆ, ਸ਼ੋਹਰਤ ਮਿਲੀ, ਇੱਜ਼ਤ ਮਿਲੀ, ਕਹਿੰਦੇ ਨੇ ਕਿ ਇਹ ਪੈਸਾ, ਰਾਜ, ਪ੍ਰਬੰਧ ਆਦਿ ਵੀ ਸਾਡੀ ਤਾਕਤ ਵਿੱਚ ਨਹੀਂ ਹੈ। ਇਹ ਉਹ ਸਾਰਾ ਪੈਸਾ, ਉਹ ਸ਼ੋਹਰਤ ਜਿਹਦਾ ਸ਼ੋਰ ਸਾਡੇ ਅੰਦਰ ਪਿਆ ਹੋਇਆ ਹੈ। ਮਾਲ ਮਨ ਸ਼ੋਰ, ਮਨ ਦੇ ਅੰਦਰ ਜਿਸ ਪੈਸੇ ਦਾ ਹੰਕਾਰ ਬੋਲ ਰਿਹਾ ਹੈ, ਜਿਹੜਾ ਪੈਸਾ ਸਾਡੇ ਅੰਦਰੋਂ ਬੋਲ ਰਿਹਾ ਹੈ, ਜਿਸ ਰਾਜ ਸੱਤਾ ਦਾ ਅਧਿਕਾਰ ਸਾਡੇ ਅੰਦਰੋਂ ਬੋਲ ਰਿਹਾ ਹੈ, ਕਹਿੰਦੇ ਨੇ ਕਿ ਉਹ ਵੀ ਰਾਜ ਸੱਤਾ, ਇਹ ਪੈਸਾ, ਇਹ ਸ਼ੋਹਰਤ, ਇਹ ਵੀ ਸਾਡੇ ਹੱਥ ਵੱਸ ਨਹੀਂ ਹੈ, ਸਾਡੀ ਸਮਰੱਥਾ 'ਚ ਨਹੀਂ ਹੈ, ਸਾਡੀ ਤਾਕਤ 'ਚ ਨਹੀਂ ਹੈ। ਅਸੀਂ ਇਹ ਵੀ ਰਾਜ ਯੋਗ ਜੋ ਵੀ ਹੈ, ਇਹ ਵੀ ਅਸੀਂ ਆਪਣੀ ਸਮਰੱਥਾ, ਆਪਣੀ ਤਾਕਤ ਦੇ ਨਾਲ ਹਾਸਲ ਨਹੀਂ ਕਰ ਸਕਦੇ। ਜ਼ੋਰ ਨਾ ਸੁਰਤੀ ਗਿਆਨ ਵਿਚਾਰ। ਕਹਿੰਦੇ ਨੇ ਕਿ ਹੁਣ ਤੱਕ ਤਾਂ ਦੁਨਿਆਵੀ ਪਦਾਰਥਾਂ ਦੀ ਗੱਲ ਆ ਗਈ ਸੀ, ਹੁਣ ਆ ਗਈ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦੀ ਗੱਲ। ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਜੋੜਨੀ, ਪਰਮਾਤਮਾ ਦੇ ਨਾਮ ਦਾ ਗਿਆਨ ਹਾਸਲ ਕਰਨਾ ਜਾਂ ਪਰਮਾਤਮਾ ਦੇ ਨਾਮ ਦੀ ਉਹਦੀ ਚਰਚਾ ਕਰਨੀ, ਵਿਚਾਰ ਕਰਨੀ। ਸੁਰਤ, ਗਿਆਨ ਤੇ ਵਿਚਾਰ, ਇਹਨਾਂ ਚੀਜ਼ਾਂ ਦੇ ਵਿੱਚ ਵੀ ਸਾਡੀ ਸਮਰੱਥਾ ਨਹੀਂ ਹੈ। ਉਹ ਅਕਾਲ ਪੁਰਖ ਪਰਮਾਤਮਾ ਚਾਹੇ ਤਾਂ ਸਾਨੂੰ ਗਿਆਨ ਦਿੰਦਾ ਹੈ, ਸਾਡੀ ਸੁਰਤੀ ਜੋੜਦਾ ਹੈ, ਸਾਡੇ ਕੋਲੋਂ ਵਿਚਾਰ ਕਰਵਾਉਂਦਾ ਹੈ, ਪਰ ਬਿਨਾਂ ਪਰਮਾਤਮਾ ਦੀ ਤਾਕਤ ਤੋਂ ਅਸੀਂ ਇਹ ਵੀ ਚੀਜ਼ਾਂ ਨਹੀਂ ਕਰ ਸਕਦੇ। ਜੋਰ ਨਾ ਜੁਗਤੀ ਛੁੱਟੈ ਸੰਸਾਰ।
ਕਹਿੰਦੇ ਨੇ ਕਿ ਸਾਨੂੰ ਉਸ ਜੁਗਤੀ, ਉਸ ਫਾਰਮੂਲੇ ਦੇ ਵਿੱਚ ਵੀ ਸਾਡਾ ਜ਼ੋਰ ਨਹੀਂ ਹੈ ਜਿਸ ਫਾਰਮੂਲੇ ਦੇ ਨਾਲ ਸਾਡਾ ਸ੍ਰਿਸ਼ਟੀ ਤੋਂ, ਇਸ ਦੁਨੀਆ ਤੋਂ ਆਉਣਾ ਜਾਣਾ ਮੁੱਕ ਜਾਵੇ, ਆਵਾਗਮਨ ਦਾ ਚੱਕਰ ਮਿਟ ਜਾਏ, ਅਸੀਂ ਜਨਮ ਮਰਨ ਦੇ ਗੇੜ ਤੋਂ ਨਿਕਲ ਜਾਈਏ। ਕਹਿੰਦੇ ਨੇ ਕਿ ਇਹ ਵੀ ਚੀਜ਼ ਸਾਡੇ ਹੱਥ ਵੱਸ ਨਹੀਂ ਹੈ। ਜ਼ੋਰ ਨਾ ਜੁਗਤੀ ਛੁੱਟੈ ਸੰਸਾਰ, ਜਿਸ ਜੁਗਤੀ ਦੇ ਨਾਲ ਇਸ ਸੰਸਾਰ ਤੋਂ ਅਸੀਂ ਛੁੱਟ ਸਕਦੇ ਹਾਂ, ਭਾਵ ਕਿ ਇਸ ਸੰਸਾਰ ਦੀ ਮਾਇਆ, ਇਸ ਸੰਸਾਰ ਦੇ ਜਿਹੜੇ ਜਨਮ ਮਰਨ ਦੇ ਗੇੜ ਨੇ, ਉਹਨਾਂ ਤੋਂ ਜੇਕਰ ਅਸੀਂ ਨਿਕਲ ਸਕੀਏ, ਇਹ ਵੀ ਜੁਗਤੀ ਸਾਡੇ ਹੱਥ ਵੱਸ ਨਹੀਂ ਹੈ। ਜਿਸ ਹੱਥ ਜ਼ੋਰ ਕਰ ਵੇਖੈ ਸੋਇ। ਇੱਥੇ ਅਖੀਰਲੀ ਤੁਕ ਤੋਂ ਇੱਕ ਪਹਿਲੀ ਤੁਕ ਦੇ ਵਿੱਚ ਗੁਰੂ ਸਾਹਿਬ ਜੀ ਕੀ ਸਮਝਾ ਰਹੇ ਨੇ? ਜਿਸ ਹੱਥ ਜ਼ੋਰ, ਕਿ ਜਿਸ ਦੇ ਹੱਥ ਦੇ ਵਿੱਚ ਇਹ ਤਾਕਤ ਹੈ, ਕਰ ਵੇਖੈ ਸੋਏ, ਉਹੀ ਇਸ ਤਾਕਤ ਨੂੰ ਵਰਤ ਕੇ ਦੇਖਦਾ ਹੈ। ਭਾਵ ਕਿ ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਦੇ ਹੱਥ ਵੱਸ ਇਹ ਤਾਕਤ ਹੈ। ਇਹ ਜਿਹੜੀਆਂ ਤਾਕਤਾਂ ਅਸੀਂ ਉੱਪਰ ਬਿਆਨ ਕੀਤੀਆਂ, ਕੋਈ ਵੀ ਤਾਕਤ ਸਾਡੇ ਹੱਥ ਵੱਸ ਨਹੀਂ। ਇਹ ਸਾਰੀਆਂ ਤਾਕਤਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਹੱਥ ਵੱਸ ਹੀ ਨੇ ਤੇ ਉਹੀ ਇਹਨਾਂ ਤਾਕਤਾਂ ਨੂੰ ਵਰਤ ਰਿਹਾ ਹੈ, ਉਹੀ ਇਹਨਾਂ ਤਾਕਤਾਂ ਦਾ ਇਸਤੇਮਾਲ ਕਰ ਰਿਹਾ ਹੈ। ਨਾਨਕ ਉੱਤਮ ਨੀਚ ਨਾ ਕੋਇ। ਉਸ ਅਕਾਲ ਪੁਰਖ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਵਿੱਚ ਕੋਈ ਉੱਚਾ ਨਹੀਂ ਹੈ, ਕੋਈ ਨੀਵਾਂ ਨਹੀਂ ਹੈ। ਉਸ ਅਕਾਲ ਪੁਰਖ ਪਰਮਾਤਮਾ ਨੇ ਸਾਰਿਆਂ ਨੂੰ ਬਰਾਬਰ ਬਣਾਇਆ ਹੈ। ਇਹ ਅਸੀਂ ਇੱਥੇ ਹੀ ਆਪਣੀ ਸੋਚ ਦੇ ਨਾਲ ਕਿਸੇ ਨੂੰ ਵੱਡਾ, ਕਿਸੇ ਨੂੰ ਛੋਟਾ ਬਣਾ ਰਹੇ ਹਾਂ, ਕਿਸੇ ਨੂੰ ਨੀਵੀਂ ਜਾਤ ਦਾ, ਕਿਸੇ ਨੂੰ ਉੱਚੀ ਜਾਤ ਦਾ ਬਣਾ ਰਹੇ ਹਾਂ। ਪਰ ਗੁਰੂ ਨਾਨਕ ਸਾਹਿਬ ਜੀ ਕੀ ਕਹਿ ਰਹੇ ਨੇ ਕਿ ਜਦੋਂ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਗਿਆਨ ਦੀ ਸਮਝ ਆ ਜਾਂਦੀ ਹੈ, ਜਦੋਂ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਆਪਣਾ ਪਿਤਾ ਸਮਝਣ ਲੱਗ ਜਾਂਦੇ ਹਾਂ, ਤਾਂ ਸਾਰੀ ਸ੍ਰਿਸ਼ਟੀ ਦੇ ਜੀਵਾਂ ਨੂੰ ਅਸੀਂ ਉਸ ਅਕਾਲ ਪੁਰਖ ਦੇ ਬੱਚੇ ਸਮਝਦੇ ਹਾਂ ਤੇ ਸਾਰਿਆਂ ਨੂੰ ਬਰਾਬਰ ਸਮਝਦੇ ਹੋਏ ਕੋਈ ਉੱਚਾ ਕੋਈ ਨੀਵਾਂ, ਇਹ ਸਾਡੀ ਸੋਚ ਜਿਹੜੀ ਹੈ ਖਤਮ ਹੋ ਜਾਂਦੀ ਹੈ। ਅਸੀਂ ਸਾਰਿਆਂ ਨੂੰ ਇੱਕ ਬਰਾਬਰ ਇੱਕੋ ਜਿਹਾ ਹੀ ਮੰਨਣ ਲੱਗ ਜਾਂਦੇ ਹਾਂ। ਤੇ ਆਓ ਇਤਨੇ ਕੁ ਵਿਚਾਰਾਂ ਦੇ ਨਾਲ ਅੱਜ ਦੀ ਇਸ ਪੌੜੀ ਦੀ ਇੱਥੇ ਹੀ ਸਮਾਪਤੀ। ਭੁੱਲਾਂ ਚੁੱਕਾਂ ਦੀ ਖਿਮਾ। ਜੇਕਰ ਤੁਹਾਨੂੰ ਇਹ ਵੀਡੀਓਜ਼ ਅੱਛੀਆਂ ਲੱਗ ਰਹੀਆਂ ਨੇ ਤਾਂ ਤੁਸੀਂ ਇਹਨਾਂ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਲਾਈਕ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਆਓ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।